ਜਿਹੜੇ ਅੱਜ ਕੱਲ੍ਹ ਦੀ ਪੀੜ੍ਹੀ ਹੈ, ਉਹਨਾਂ ਨੂੰ ਕੀ ਮੈਂ ਕਹਿਣਾ ਚਾਹੋਗੇ?
ਵੀ ਗੁਰੂ ਘਰ ਆਓ, ਮੱਥਾ ਟੇਕੋ, ਪਾਠ ਕਰੋ। ਹਾਂਜੀ।
ਕਿਵੇਂ ਦਾ ਵਿਸ਼ਵਾਸ ਜਿਹੜਾ ਕਿ ਤੁਸੀਂ ਗੁਰੂ ਮਹਾਰਾਜ ਤੇ ਰੱਖਦੇ ਹੋ?
ਜੋ ਅਸੀਂ ਮੂੰਹੋਂ ਮੰਗੀਏ, ਸਾਡੀਆਂ ਝੋਲੀਆਂ ਅੱਜ ਵੀ ਭਰਿੰਦੀਆਂ ਨੇ। ਦਾਸ ਦਾ ਇਹ ਨਿੱਜੀ ਤਜਰਬਾ ਹੈ ਜੀ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਆਂ ਉਆਂ ਸੱਚ ਹੋਵੇ। ਤੇ ਗੁਰੂ ਮਹਾਰਾਜ ਸਾਡੀ ਜਿਹੜੀ ਹੈਗੀ ਇਸ ਤਰ੍ਹਾਂ ਅਵਸਥਾ ਬਣਾਵੇ, ਅਸੀਂ ਨਾਮ ਬਾਣੀ ਜਿੰਨੀ ਪੜ੍ਹਨੇ ਆ, ਪੜ੍ਹ ਕੇ ਉਹਨੂੰ ਵਿਚਾਰ ਕਰੀਏ, ਸੋਚੀਏ ਬਈ ਇਹ ਸਾਨੂੰ ਕੀ ਸੇਧ ਦਿੰਦੀ ਏ। ਹੈਂ, ਵਿੱਚ ਬਾਣੀ ਅੰਮ੍ਰਿਤ ਸਾਰੇ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਦਾ ਮਤਲਬ ਖਜ਼ਾਨਾ ਹੈ ਜੀ, ਬੜਾ ਕੀਮਤੀ ਖਜ਼ਾਨਾ ਹੈਗਾ ਹੈ ਜੀ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਮਹਾਰਾਜ ਸਾਡੀ ਝੋਲੀ ਵਿੱਚ ਦਾਤਾਂ ਪਾ ਗਏ ਨੇ ਜੀ। ਸਾਨੂੰ ਸਿਰਫ ਉੱਥੇ ਢਹਿਣ ਦੀ ਲੋੜ ਹੈਗੀ ਹੈ ਜੀ। ਖਾਲੀ ਬਰਤਨ ਕਰਕੇ ਆਈਏ, ਨਿਮਾਣੇ ਬਣ ਕੇ ਆਈਏ, ਆਦੇ ਆਪਦੀ ਹਉਮੈ ਮੈਂ ਹੰਕਾਰ ਨੂੰ ਬਾਹਰ ਛੱਡ ਕੇ ਆਈਏ। ਜਦੋਂ ਖਾਲੀ ਹੋ ਕੇ ਜਾਵਾਂਗੇ, ਬੱਚੇ ਬਣ ਕੇ ਜਾਵਾਂਗੇ, ਸਿਆਣੇ ਨਹੀਂ ਨਿਆਣੇ ਬਣ ਕੇ ਜਾਓ, ਤੇ ਫਿਰ ਮਹਾਰਾਜ ਝੋਲੀਆਂ ਭਰਨਗੇ।
ਮੈਂ ਗੱਲ ਖਾਸ ਤੌਰ ਤੇ ਕਹਿਣਾ ਚਾਹੁੰਦਾ ਕਿ ਜਿਹੜਾ ਇਲਾਕਾ ਸੀ, ਇਹ ਜਿਹੜਾ ਇਲਾਕਾ ਜਿੱਥੇ ਸਿੱਖੀ ਦਾ ਕਦੇ ਵੀ ਕੁਛ ਨਹੀਂ ਸੀ ਹੁੰਦਾ, ਇੱਥੇ ਲੋਕ ਆਮ ਹੁੱਕਾ ਚਿਲਮਾ ਹੋਰ ਦੂਜਾ ਤੀਜਾ ਚੱਲਦਾ ਹੁੰਦਾ ਸੀ, ਪਰ ਗੁਰੂ ਗੁਰੂ ਨੂੰ ਮੰਨਣ ਵਾਲੇ ਬਹੁਤ ਸੀ ਲੋਕ, ਚੰਗੇ ਬਹੁਤ ਸੀ। ਇਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਸੀ, ਇਸ ਗੱਲ ਦਾ ਇਲਮ ਨਹੀਂ ਸੀ। ਤਾਂ ਮੈਂ ਸਮਝਦਾ ਅਸੀਂ ਤਾਂ ਬੜੇ ਭਾਗਾਂ ਵਾਲੇ ਹਾਂ, ਇਸ ਧਰਤੀ ਦੇ ਉੱਤੇ ਆ ਕੇ ਗੁਰੂ ਸਾਹਿਬ ਆਪ ਆਏ ਔਰ ਉਹਨਾਂ ਸੰਗਤਾਂ ਨੂੰ ਪਾਰ ਉਤਾਰਾ ਕੀਤਾ, ਸਿੱਖੀ ਲਿਆਂਦੀ। ਅੱਜ ਇਸ ਧਰਤੀ ਦੇ ਉੱਤੇ ਸਭ ਤੋਂ ਵੱਧ ਸਿੱਖ ਰਹਿੰਦੇ ਨੇ ਔਰ ਸਭ ਤੋਂ ਵੱਧ ਇਸ ਧਰਤੀ ਭਾਗਾਂ ਵਾਲੀ ਹੈ, ਕੀਮਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਚੌਵੀ ਸੱਤ ਪੰਜਾਬ ਤੇ ਮੈਂ ਮਨਪ੍ਰੀਤ ਕੌਰ। ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਗੁਰਦੁਆਰਾ ਅੰਬ ਸਾਹਿਬ। ਜੀ ਹਾਂ, ਗੁਰਦੁਆਰਾ ਸ਼੍ਰੀ ਅੰਬ ਸਾਹਿਬ ਦੇ ਅੱਜ ਅਸੀਂ ਦਰ ਤੇ ਪਹੁੰਚੇ ਹਾਂ, ਜਿੱਥੇ ਸੰਗਤਾਂ ਦਾ ਵਿਸ਼ਵਾਸ ਦੇਖਿਆ ਜਾਂਦਾ ਹੈ ਕਿ ਗੁਰੂ ਤੇ ਜਿਹੜਾ ਕਿ ਅਟੁੱਟ ਵਿਸ਼ਵਾਸ ਰੱਖਦੀਆਂ ਨੇ। ਸੰਗਤਾਂ ਦਾ ਵਿਸ਼ਵਾਸ ਹੈ, ਇਸ ਦਰ ਤੇ ਆ ਕੇ ਉਹਨਾਂ ਦੀ ਜਿਹੜੀਆਂ ਅਰਦਾਸਾਂ ਨੇ ਉਹ ਮੁਕੰਮਲ ਹੁੰਦੀਆਂ ਨੇ। ਦੱਸ ਦੇਵਾਂ ਕਿ ਇਸ ਜਿਹੜੇ ਕਿ ਗੁਰਦੁਆਰਾ ਸਾਹਿਬ ਦੀ ਗੱਲ ਕਰੀਏ ਤਾਂ ਦੱਸ ਦੇਵਾਂ ਇਸ ਗੁਰਦੁਆਰਾ ਸਾਹਿਬ ਦੇ ਨਾਲ ਇੱਕ ਚਮਤਕਾਰੀ ਇਤਿਹਾਸ ਜੁੜਿਆ ਹੋਇਆ। ਤੁਹਾਨੂੰ ਅਸੀਂ ਅੰਦਰ ਲੈ ਕੇ ਜਾਂਦੇ ਹਾਂ ਤੇ ਦੇਖਦੇ ਹਾਂ ਕਿ ਸੰਗਤਾਂ ਜਿਹੜੀਆਂ ਕਿ ਕਿੱਥੋਂ ਕਿੱਥੋਂ ਦੀਆਂ ਆਈਆਂ ਹੋਈਆਂ ਨੇ, ਕਿਵੇਂ ਦਾ ਉਹਨਾਂ ਦਾ ਵਿਸ਼ਵਾਸ ਹੈ ਗੁਰੂ ਸਾਹਿਬ ਤੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਸੰਗਰਾਂਦ ਦੇ ਮੌਕੇ ਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ। ਗੁਰੂ ਸਾਹਿਬ ਦੀ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਈਆਂ ਨੇ। ਹਰ ਕਿਸੇ ਦੀ ਅੱਖਾਂ ਦੇ ਵਿੱਚ ਗੁਰੂ ਸਾਹਿਬ ਦੇ ਲਈ ਇੱਕ ਅਲੱਗ ਹੀ ਜਿਹੜਾ ਵਿਸ਼ਵਾਸ ਉਹ ਦੇਖਣ ਨੂੰ ਮਿਲ ਰਿਹਾ। ਗੁਰਦੁਆਰਾ ਸਾਹਿਬ ਦੀ ਜੇ ਗੱਲ ਕਰੀਏ ਤਾਂ ਦੱਸ ਦੇਵਾਂ ਕਿ ਇਹ ਥਾਂ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਨਾਲ ਪਵਿੱਤਰ ਜਿਹੜੀ ਕਿ ਹਾਜ਼ਰੀ ਦੇ ਨਾਲ ਜੁੜੀ ਹੋਈ ਹੈ।
ਕਿਹਾ ਜਾਂਦਾ ਹੈ ਕਿ ਇੱਥੇ ਜੋ ਕਿ ਗੁਰੂ ਹਰਿ ਰਾਏ ਸਾਹਿਬ ਜੀ ਜਦੋਂ ਸੰਗਤਾਂ ਦੇ ਦਰਸ਼ਨ ਕਰਨ ਆਏ ਸੀ ਤਾਂ ਜਿਹੜੇ ਇੱਥੇ ਦਰਖਤ ਖੜੇ ਸੀ ਅੰਬ ਦੇ, ਉਹ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਹਰ ਮੌਸਮ ਦੇ ਵਿੱਚ ਫਲਣ ਲੱਗ ਗਏ ਸੀ। ਜੀ ਹਾਂ, ਦੱਸ ਦੇਵਾਂ ਕਿ ਇਸ ਜਿਹੜੇ ਗੁਰਦੁਆਰਾ ਸਾਹਿਬ ਦਾ ਨਾਮ ਹੈ ਸ਼੍ਰੀ ਅੰਬ ਸਾਹਿਬ ਤਾਂ ਪਿਆ ਆ ਕਿਉਂਕਿ ਇੱਥੇ ਅੰਬ ਜਿਹੜੇ ਕਿ ਸਦਾ ਬਹਾਰ ਜਿਹੜੇ ਕਿ ਇੱਥੇ ਲੱਗਦੇ ਨੇ। ਇੱਥੇ ਆ ਕੇ ਨਾ ਹਰ ਕਿਸੇ ਦੇ ਮਨ ਨੂੰ ਇੱਕ ਅਲੱਗ ਹੀ ਸ਼ਾਂਤੀ ਮਿਲਦੀ ਹੈ। ਨਾ ਕੋਈ ਜਾਤ ਪਾਤ, ਨਾ ਕੋਈ ਭੇਦ, ਸਿਰਫ ਸੇਵਾ ਸਿਮਰਨ ਤੇ ਜਿਹੜੀ ਇੱਕ ਸੁਗੰਧ ਹੁੰਦੀ ਹੈ ਦਿਲਾਂ ਦੀ, ਰੂਹ ਦੀ ਵਾਹਿਗੁਰੂ ਦੇ ਨਾਲ, ਉਹ ਜਿਹੜੀ ਕਿ ਬੜੀ ਹੀ ਮਨ ਨੂੰ ਭਾਉਂਦੀ ਆ। ਸਵੇਰੇ ਤੋਂ ਲੈ ਕੇ ਸ਼ਾਮ ਤੱਕ ਜਿਹੜੀ ਕਿ ਇੱਥੇ ਸੰਗਤਾਂ ਪਹੁੰਚਣਗੀਆਂ, ਮੱਥਾ ਟੇਕਣਗੀਆਂ, ਆਪਣੀਆਂ ਅਰਦਾਸਾਂ ਲੈ ਕੇ ਇੱਥੇ ਆਉਣਗੀਆਂ। ਮੋਹਾਲੀ ਦੇ ਵਿੱਚ ਜਿਹੜਾ ਕਿ ਗੁਰਦੁਆਰਾ ਸਾਹਿਬ ਸਥਿਤ ਹੈ, ਤੁਸੀਂ ਦੇਖ ਸਕਦੇ ਹੋ ਕਿ ਕੋਈ ਕਿਤੋਂ ਆਇਆ ਤੇ ਕੋਈ ਕਿਤੋਂ ਆਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਬੜੇ ਸੋਹਣੇ ਤਰੀਕੇ ਦੇ ਨਾਲ ਜਿਹੜਾ ਕਿ ਪੂਰਾ ਗੁਰਦੁਆਰਾ ਸਾਹਿਬ ਜਿਹੜਾ ਕਿ ਪੱਤਿਆਂ ਦੇ ਨਾਲ ਸਜਾਇਆ ਗਿਆ ਆ, ਹਰ ਬੂਟਿਆਂ ਦੇ ਨਾਲ ਜਿਹੜਾ ਕਿ ਸਜਾਇਆ ਗਿਆ। ਤੁਸੀਂ ਦੇਖ ਸਕਦੇ ਹੋ ਸੰਗਤਾਂ ਵੀ ਜਿਹੜੀ ਕਿ ਇੱਥੇ ਪਹੁੰਚ ਰਹੀਆਂ ਨੇ, ਆਪਣੇ ਮਨ ਦੀਆਂ ਅਰਦਾਸਾਂ ਜਿਹੜੇ ਕਿ ਇੱਥੇ ਪੂਰੀਆਂ ਕਰ ਰਹੀਆਂ ਨੇ ਤੇ ਹਰ ਕੋਈ ਆਪਣੇ ਜੋ ਕਿ ਵਿਸ਼ਵਾਸ ਦੇ ਨਾਲ, ਇੱਕ ਵਿਸ਼ਵਾਸ ਤੇ ਇੱਕ ਗੁਰੂ ਸਾਹਿਬ ਤੇ ਵਿਸ਼ਵਾਸ ਲੈ ਕੇ ਇੱਥੇ ਪਹੁੰਚਦਾ ਆ ਤੇ ਇੱਕ ਅਲੱਗ ਹੀ ਜਿਹੜਾ ਕਿ ਆਪਣੇ ਰੱਬ ਤੇ ਜੇ ਗੱਲ ਕਰੀਏ ਤਾਂ ਹਰ ਕੋਈ ਆਪਣਾ ਮਨ ਜਿਹੜਾ ਕਿ ਹਲਕਾ ਕਰਦਾ ਆ। ਤੇ ਸਮਾਂ ਕਿ ਅੱਜ ਸੰਗਰਾਂਦ ਹੈ ਤੇ ਸੰਗਤਾਂ ਦੀਆਂ ਜਿਹੜੀਆਂ ਕਿ ਰੌਣਕਾਂ ਨੇ ਉਹ ਪੂਰੀਆਂ ਨਜ਼ਰ ਆ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਵਾਰੀ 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 ਦਰ ਵਾਰੀ ਜਿਹੜੀ ਕਿ ਸੰਗਤਾਂ ਜਾ ਰਹੀਆਂ ਨੇ ਤੇ ਹਰ ਕੋਈ ਜਿਹੜੇ ਕਿ ਇੱਥੇ ਪੂਰੇ ਮਨ ਤੇ ਵਿਸ਼ਵਾਸ ਦੇ ਨਾਲ ਇੱਥੇ ਪਹੁੰਚਿਆ ਹੋਇਆ ਤੇ ਉਹਨਾਂ ਨਾਲ ਗੱਲ ਕਰ ਲੈਂਦੇ ਆ ਕਿ ਕਿੱਥੋਂ ਜਿਹੜੇ ਕਿ ਇੱਥੇ ਪਹੁੰਚੇ ਹੋਏ ਨੇ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਏ ਹੋ ਤੁਸੀਂ?
ਫਤਿਹਗੜ੍ਹ ਸਾਹਿਬ ਤੇ।
ਫਤਿਹਗੜ੍ਹ ਸਾਹਿਬ ਤੋਂ ਆਏ ਹੋ। ਕੀ ਜਿਹੜਾ ਕਿ ਤੁਹਾਡੀ ਇੱਥੇ ਜੇ ਗੱਲ ਕਰੀਏ ਕਿਵੇਂ ਦੀ ਰੂਹ ਜੁੜੀ ਹੋਈ ਹੈ, ਕਿਵੇਂ ਦਾ ਵਿਸ਼ਵਾਸ ਤੁਸੀਂ ਅੰਬ ਸਾਹਿਬ ਤੇ ਰੱਖਦੇ ਹੋ?
ਹਾਂਜੀ,
ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਬਹੁਤ ਵਧੀਆ ਜੀ। ਹੂੰ।
ਫਤਿਹਗੜ੍ਹ ਸਾਹਿਬ ਤੋਂ ਤੁਸੀਂ ਇੰਨੀ ਦੂਰ ਆਏ ਹੋ, ਕਿਵੇਂ ਦਾ ਵਿਸ਼ਵਾਸ ਹੈ ਗੁਰੂ ਤੇ ਮਹਾਰਾਜ ਤੇ?
ਹਾਂਜੀ, ਵਿਸ਼ਵਾਸ ਹੈ।
ਹੂੰ ਕੁਛ ਦੱਸੋ ਕਿ ਕਿਵੇਂ ਅੱਜ ਕੱਲ੍ਹ ਲੋਕੀ ਜਿਹੜੇ ਕਿ ਦੂਰ ਭੱਜਦੇ ਜਾ ਰਹੇ ਨੇ, ਰੱਬ ਤੇ ਵਿਸ਼ਵਾਸ ਕਰਨੋਂ ਹਟ ਰਹੇ ਨੇ, ਕੀ ਕਹਿਣਾ ਚਾਹੋਗੇ?
ਹਾਂ। ਨਾ, ਅਸੀਂ ਵਿਸ਼ਵਾਸ ਪੂਰਾ ਰੱਖਦੇ ਹਾਂ।
ਹੂੰ ਜਿਹੜੇ ਜਾ ਰਹੇ ਨੇ, ਜਿਹੜੇ ਅੱਜ ਕੱਲ੍ਹ ਦੀ ਪੀੜ੍ਹੀ ਹੈ, ਉਹਨਾਂ ਨੂੰ ਕੀ ਮੈਂ ਕਹਿਣਾ ਚਾਹੋਗੇ?
ਹਾਂਜੀ। ਵੀ ਗੁਰੂ ਘਰ ਆਓ, ਮੱਥਾ ਟੇਕੋ, ਪਾਠ ਕਰੋ।
ਹੂੰ
ਹਾਂਜੀ, ਬਸ।
ਤੇ ਇਸ ਦੇ ਨਾਲ ਤੁਸੀਂ ਦੇਖ ਸਕਦੇ ਹੋ ਇਹਨਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਕਿਵੇਂ ਦਾ ਵਿਸ਼ਵਾਸ ਜਿਹੜਾ ਕਿ ਤੁਸੀਂ ਗੁਰੂ ਮਹਾਰਾਜ ਤੇ ਰੱਖਦੇ ਹੋ?
ਵਿਸ਼ਵਾਸ ਤਾਂ ਬਹੁਤ ਅਟਲ ਹੈ ਜੀ, ਬਹੁਤ ਪੱਕਾ ਹੈ ਜੀ, ਬੜੀ ਭਾਵਨਾ ਹੈ ਜੀ। ਜਿਸ ਤਰ੍ਹਾਂ ਮਹਾਰਾਜ ਜੀ ਨੇ ਭਾਈ ਗੁਰਮੁਖ ਜੀ ਨੂੰ ਆ ਕੇ ਤਾਰਿਆ ਜੀ, ਸਾਡੇ ਵਾਸਤੇ ਇੱਕ ਬਹੁਤ ਵੱਡੀ ਇੱਕ ਸਿੱਖਿਆ ਹੈਗੀ ਹੈ ਜੀ।
ਮਤਲਬ ਸਾਨੂੰ ਵੀ ਉਹਨਾਂ ਵਰਗਾ ਜਿਹੜਾ ਹੈਗਾ ਆਪਣੇ ਆਪ ਤੇ ਕੌਨਫੀਡੈਂਸ ਤੇ ਵਿਸ਼ਵਾਸ ਰੱਖਣਾ ਚਾਹੀਦਾ ਜੀ, ਪਿਆਰ ਬਣਾਉਣਾ ਚਾਹੀਦਾ। ਗੁਰੂ ਸਾਹਿਬ ਹਰ ਵਕਤ ਸਾਡੇ ਅੰਗ ਸੰਗ ਨੇ, ਹਾਜ਼ਰ ਨਾਜ਼ਰ ਨੇ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਅਸੀਂ ਇੱਕ ਕਦਮ ਵਧਾਵਾਂਗੇ, ਗੁਰੂ ਸਾਹਿਬ ਹਜ਼ਾਰਾਂ ਕਦਮ ਸਾਨੂੰ ਅੱਗੋਂ ਲੈਣ ਵਾਸਤੇ ਆ ਜਾਣਗੇ। ਸਿਰਫ ਸਾਡੇ ਵਿੱਚ ਜਿਹੜਾ ਹੈਗਾ ਇੱਕ ਸ਼ਰਧਾ ਹੋਣੀ ਚਾਹੀਦੀ ਹੈ, ਭਰੋਸਾ ਹੋਣਾ ਚਾਹੀਦਾ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਆਪਾਂ ਦੇਖ ਰਹੇ ਹਾਂ ਵੀ ਇੱਥੇ ਉਸ ਟਾਈਮ ਉਸਨੇ ਇੰਨਾ ਮਹਿਸੂਸ ਕੀਤਾ ਬਈ ਮੈਂ ਇਸ ਧਰਤੀ ਤੇ ਰਹਿਣਾ ਲੰਬਿਆਂ ਪਿੰਡ ਦੇ ਵਿੱਚ ਤੇ ਅੰਬਾਂ ਦੇ ਮੇਰੇ ਬਾਗ ਨੇ, ਅੰਬਾਂ ਦਾ ਮੈਂ ਮਾਲਕ ਹਾਂ ਤੇ ਮੈਂ ਖਾਲੀ ਹੱਥ ਆ ਗਿਆ। ਉਹਨੇ ਉੱਥੇ ਅੰਬ ਨਹੀਂ ਖਾਧਾ। ਗੁਰੂ ਸਾਹਿਬਾਂ ਨੇ ਉਹਨੂੰ ਪ੍ਰੋਮਿਸ ਕੀਤਾ, ਜ਼ੁਬਾਨ ਕੀਤੀ, ਸਤਵੇਂ ਜਾਮੇ ਵਿੱਚ ਅਸੀਂ ਆਵਾਂਗੇ ਤੇ ਤੁਹਾਡੇ ਕੋਲੋਂ ਮੰਗ ਕੇ ਆ ਕੇ ਲਵਾਂਗੇ। ਇਹ ਬਹੁਤ ਵੱਡਾ ਇੱਕ ਜਿਹੜਾ ਇਤਿਹਾਸ ਹੈ ਸਾਰੇ ਇਲਾਕੇ ਦੇ ਵਿੱਚ ਜਿਹੜਾ ਹੈਗਾ। ਮਹਾਰਾਜ ਹਾਜ਼ਰ ਨਾਜ਼ਰ ਬੈਠੇ ਨੇ, ਜੋ ਅਸੀਂ ਮੂੰਹੋਂ ਮੰਗੀਏ ਸਾਡੀਆਂ ਝੋਲੀਆਂ ਅੱਜ ਵੀ ਭਰਿੰਦੀਆਂ ਨੇ। ਦਾਸ ਦਾ ਇਹ ਨਿੱਜੀ ਤਜਰਬਾ ਹੈ ਜੀ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਆਂ ਉਆਂ ਸੱਚ ਹੋਵੇ। ਤੇ ਗੁਰੂ ਮਹਾਰਾਜ ਸਾਡੀ ਜਿਹੜੀ ਹੈਗੀ ਇਸ ਤਰ੍ਹਾਂ ਅਵਸਥਾ ਬਣਾਵੇ, ਅਸੀਂ ਨਾਮ ਬਾਣੀ ਜਿੰਨੀ ਪੜ੍ਹਨੇ ਆ, ਪੜ੍ਹ ਕੇ ਉਹਨੂੰ ਵਿਚਾਰ ਕਰੀਏ, ਸੋਚੀਏ ਬਈ ਇਹ ਸਾਨੂੰ ਕੀ ਸੇਧ ਦਿੰਦੀ ਏ। ਹੈਂ, ਵਿੱਚ ਬਾਣੀ ਅੰਮ੍ਰਿਤ ਸਾਰੇ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਦਾ ਮਤਲਬ ਖਜ਼ਾਨਾ ਹੈ ਜੀ, ਬੜਾ ਕੀਮਤੀ ਖਜ਼ਾਨਾ ਹੈਗਾ ਹੈ ਜੀ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਮਹਾਰਾਜ ਸਾਡੀ ਝੋਲੀ ਵਿੱਚ ਦਾਤਾਂ ਪਾ ਗਏ ਨੇ ਜੀ। ਸਾਨੂੰ ਸਿਰਫ ਉੱਥੇ ਢਹਿਣ ਦੀ ਲੋੜ ਹੈਗੀ ਹੈ ਜੀ, ਖਾਲੀ ਬਰਤਨ ਕਰਕੇ ਆਈਏ, ਨਿਮਾਣੇ ਬਣ ਕੇ ਆਈਏ, ਆਦੇ ਆਪਦੀ ਹਉਮੈ ਮੈਂ ਹੰਕਾਰ ਨੂੰ ਬਾਹਰ ਛੱਡ ਕੇ ਆਈਏ। ਜਦੋਂ ਖਾਲੀ ਹੋ ਕੇ ਜਾਵਾਂਗੇ, ਬੱਚੇ ਬਣ ਕੇ ਜਾਵਾਂਗੇ, ਸਿਆਣੇ ਨਹੀਂ ਨਿਆਣੇ ਬਣ ਕੇ ਜਾਓ, ਤੇ ਫਿਰ ਮਹਾਰਾਜ ਝੋਲੀਆਂ ਭਰਨਗੇ। ਜੇ ਅਸੀਂ ਸਿਆਣੇ ਹਉਮੈ ਲੈ ਕੇ ਜਾਵਾਂਗੇ ਤੇ ਫਿਰ ਅਸੀਂ ਖਾਲੀ ਰਹਿ ਜਾਵਾਂਗੇ। ਤੇ ਇਹ ਹੀ ਬਸ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦੇ ਰਹੀਏ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਵੇਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦਾ ਜਿਹੜਾ ਕਿ ਅਟੁੱਟ ਵਿਸ਼ਵਾਸ ਗੁਰੂ ਮਹਾਰਾਜ ਤੇ ਬਣਿਆ ਹੋਇਆ ਹੈ। ਹਰ ਕੋਈ ਜਿਵੇਂ ਗੁਰਬਾਣੀ ਦੀ ਉਹਨਾਂ ਨੇ ਕੱਲੀ ਕੱਲੀ ਜਿਹੜੀ ਕਿ ਪੰਕਤੀ ਤੁਹਾਨੂੰ ਦੱਸ ਦੱਸੀ ਆ ਵੀ ਕਿਵੇਂ ਗੁਰੂ ਮਹਾਰਾਜ ਤੇ ਇੱਕ ਅਟੁੱਟ ਵਿਸ਼ਵਾਸ ਉਹ ਰੱਖਦੇ ਨੇ, ਤੇ ਤੇ ਹਰ ਕੋਈ ਜਿਹੜਾ ਕਿ ਇਸੇ ਵਿਸ਼ਵਾਸ ਦੇ ਨਾਲ ਇੱਥੇ ਪਹੁੰਚਦਾ ਹੈ। ਹਰ ਕਿਸੇ ਦੀ ਮੁਰਾਦਾਂ ਜਿਹੜੀਆਂ ਕਿ ਇੱਥੇ ਪੂਰੀਆਂ ਹੁੰਦੀਆਂ ਨੇ। ਉਸ ਦੇ ਨਾਲ ਤੁਸੀਂ ਦੇਖ ਸਕਦੇ ਹੋ, ਮੈਂ ਆਪਣੇ ਕੈਮਰਾਮੈਨ ਨੂੰ ਕਹਿਣਾ ਚਾਹੂੰਗੀ ਕਿ ਅੱਗੇ ਵੀ ਦਿਖਾ ਦੇਣ ਵੀ ਜਿਵੇਂ ਦੀਆਂ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ। ਉਹਨਾਂ ਨਾਲ ਤੁਸੀਂ ਦੇਖ ਸਕਦੇ ਹੋ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਜਿਹੜਾ ਕਿ ਤੁਸੀਂ ਕਿੱਥੋਂ ਦੀ ਆਏ ਹੋ
ਮੈਂ ਦੋ ਫੇਸ।
ਤੇ ਕਿਵੇਂ ਦਾ ਮ- ਵਿਸ਼ਵਾਸ ਜਿਹੜਾ ਕਿ ਗੁਰੂ ਮਹਾਰਾਜ ਤੇ ਰੱਖਦੇ ਹੋ?
ਕਿਉਂਕਿ ਅ, ਜਿਹੜਾ ਗੁਰੂ ਦੇ ਵਿਸ਼ਵਾਸ ਅਟਲ ਸੱਚਾਈ ਹੈ, ਗੁਰੂ ਤੋਂ ਹੈਗਾ। ਮੌਤ ਜਿਹੜੀ ਹੈ ਝੂਠ ਹੈਗੀ, ਜਿਉਣਾ ਜਿਹੜਾ ਹੈ ਨਾ, ਤਾਂ ਮੌਤ ਸੱਚ ਹੈ ਜਿਹੜਾ, ਜਿਉਣਾ ਝੂਠ ਹੈਗਾ।
ਅੱਛਾ, ਗੱਲ ਕਰੀਏ ਜੇ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਦੇ ਨਾਲ, ਜਿੱਥੇ ਤੁਸੀਂ ਇੱਥੇ ਪਹੁੰਚੇ ਹੋ, ਕੋਈ ਅਸਲ ਜ਼ਿੰਦਗੀ ਦੇ ਵਿੱਚ ਵੀ ਚਮਤਕਾਰ ਹੋਇਆ ਜਿਹੜਾ ਗੁਰੂ ਮਹਾਰਾਜ ਤੇ ਤੁਹਾਡੀ ਵੀ ਅੱਖਾਂ ਭਰ ਆਈਆਂ ਹੋਣ, ਉਹ ਪਲ ਕੋਈ ਦੱਸੋ?
ਥੋੜ੍ਹਾ ਮੈਨੂੰ ਟਾਈਮ ਘੱਟ ਹੈ, ਬਿਜੀ ਹਾਂ ਥੋੜ੍ਹਾ ਜਿਹਾ ਕਰਕੇ ਵੀ।
ਅੱਛਾ, ਠੀਕ ਹੈ ਜੀ। ਤੇ ਇਸ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਹਰ ਕੋਈ ਚਾਹੇ ਉਹ ਆਪਣੀ ਅ, ਦਿਨ ਚਰਿਆ ਦੇ ਵਿੱਚ ਬਿਜ਼ੀ ਨੇ, ਹਨਾ, ਵਿਅਸਤ ਨੇ, ਪਰ ਫਿਰ ਵੀ ਉਹ ਟਾਈਮ ਕੱਢ ਕੇ ਇੱਥੇ ਪਹੁੰਚੇ ਨੇ, ਹਨਾ, ਉਹਨਾਂ ਨੇ ਦੱਸਿਆ ਆ। ਤੇ ਇਸ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਅ, ਮੈਂ ਆਪਣੇ ਕੈਮਰਾਮੈਨ ਨੂੰ ਕਹਿਣਾ ਚਾਹੂੰਗੀ ਕਿ ਦੇਖੋ ਜੀ ਕਿੰਨੇ ਵਿਸ਼ਵਾਸ ਦੇ ਨਾਲ ਇੱਥੇ ਕੋਈ ਪਹੁੰਚਦਾ ਆ, ਹਨਾ। ਤੇ ਅ, ਮੈਂ ਕਹਿਣਾ ਚਾਹੂੰਗੀ ਕਿ ਉਹਨਾਂ ਦੇ ਸ਼ੋਰਟਸ ਜੇ ਤੁਹਾਨੂੰ ਦਿਖਾ ਸਕਣ ਵੀ ਕਿੰਨੇ ਅ, ਜੇ ਗੱਲ ਕਰੀਏ ਵਾਹਿਗੁਰੂ ਤੇ ਵਿਸ਼ਵਾਸ ਰੱਖ ਕੇ ਆਪਣੇ ਜਿਹੜੇ ਕਿ ਜਿਹਨੇ ਇਹਨਾਂ ਨੂੰ ਸਮੱਸਿਆਵਾਂ ਹੁੰਦੀਆਂ ਨੇ ਸੰਗਤਾਂ ਨੂੰ, ਉਹ ਇੱਥੇ ਪਹੁੰਚ ਕੇ ਉਹ ਦਿਖਾਉਂਦੇ ਨੇ ਵੀ ਹਾਂ ਵੀ ਗੁਰੂ ਮਹਾਰਾਜ ਜਿਹੜਾ ਕਿ ਸਾਡੀ ਇਹ ਮਸ- ਸਮੱਸਿਆ ਨੂੰ ਜਿਹੜਾ ਕਿ ਹੱਲ ਕਰਨਗੇ।
ਅੰਬ ਸਾਹਿਬ ਪਾਤਸ਼ਾਹੀ ਸੱਤਵੀਂ ਮੋਹਾਲੀ ਵਿਖੇ ਦਰਸ਼ਨ ਕਰਨ ਲਈ ਆ ਰਹੇ ਹਾਂ। ਇੱਥੇ ਅੱਜ ਟੀਵੀ ਟਵੰਟੀ
ਚੌਵੀ ਸੱਤ ਪੰਜਾਬ
ਸੈਵਨ ਵਾਲੇ ਸਾਡੇ ਆਏ ਹੋਏ ਨੇ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਮੈਂ ਜਥੇਦਾਰ ਅਮਰੀਕ ਸਿੰਘ ਮੋਹਾਲੀ ਅੱਜ ਇਹਨਾਂ ਨਾਲ ਕੋਈ ਵਿਚਾਰ ਸਾਂਝੇ ਕਰਦਾ ਹਾਂ ਇਸ ਮਹਾਨ ਅਸਥਾਨ ਬਾਬਤ। ਇਹ ਮਹਾਨ ਸਥਾਨ ਗੁਰੂ ਹਰਰਾਏ ਸਾਹਿਬ ਪਾਤਸ਼ਾਹ, ਪਾਤਸ਼ਾਹ ਸੱਤਵੇਂ ਪਾਤਸ਼ਾਹ ਇੱਥੇ ਆਪ ਆ ਕੇ ਉਹਨਾਂ ਨੇ ਚਰਨ ਪਾਏ ਔਰ ਭਾਈ ਕੂਰਮ ਜਿਹੜਾ ਸੇਵਕ ਸੀ, ਜਿਹਦੇ ਨਾਂ ਨਾਂ ਤੇ ਆਹ ਸਾਹਮਣੇ ਧਰਮਸ਼ਾਲਾ ਬਣੀ ਹੋਈ ਹੈ ਸਾਡੀ, ਇਹ ਇੱਥੇ ਲੋਕ ਆ ਕੇ ਰਹਿੰਦੇ ਨੇ। ਇਹ ਭਾਈ ਕੂਰਮ ਦੇ ਨਾਂ ਤੇ ਬਣਿਆ ਹੋਇਆ ਸਾਡਾ ਸਥਾਨ। ਉਹਨਾਂ ਉਹਨਾਂ ਦੀ ਸੇਵਾ ਵਿੱਚ, ਉਹਨਾਂ ਦੇ ਵਾਸਤੇ, ਉਹਨਾਂ ਨੂੰ ਦਰਸ਼ਨ ਦੇਣ ਲਈ ਭਾਈ ਕੂਰਮ ਨੂੰ ਉਹ ਗੁਰੂ ਹਰਰਾਏ ਸਾਹਿਬ ਇੱਥੇ ਆਏ ਔਰ ਉਹਨਾਂ ਨੇ ਕਿਹਾ, ਭਾਈ ਕੂਰਮ, ਜਿਹੜਾ ਅੰਬ ਤੂੰ ਸਾਨੂੰ ਉੱਥੇ ਦੇਣ ਆਇਆ ਸੀ ਉਹ ਲਿਆ, ਅਸੀਂ ਛਕਣਾ ਤੇਰੇ ਕੋਲੇ ਅੰਬ। ਤੇ ਭਾਈ ਕੂਰਮ ਨੇ ਕਿਹਾ ਕਿ ਬਾਬਾ ਜੀ, ਗੁਰੂ ਸਾਹਿਬ, ਹੁਣ ਤਾਂ ਅੱਜ ਕੱਲ੍ਹ ਸੀਜ਼ਨ ਨਹੀਂ ਹੈ, ਅੱਜ ਕੱਲ੍ਹ ਇੱਥੇ ਹੁਣ ਅੰਬਾਂ ਦਾ ਸੀਜ਼ਨ ਨਹੀਂ ਹੈ, ਸਰਦੀਆਂ ਦਾ ਸਮਾਂ, ਤੇ ਕਿੱਥੋਂ ਮੈਂ ਲਿਆਵਾਂ ਤੁਹਾਡੇ ਵਾਸਤੇ? ਗੁਰੂ ਸਾਹਿਬ, ਮੈਂ ਚਾਹੁੰਦਾ ਤਾਂ ਸੀ। ਭਾਈ ਕੂਰਮ, ਤੂੰ ਗੁਰੂ ਦਾ ਸਿੱਖ ਹੈ, ਇਹ ਗੁਰੂ ਦੇ ਘਰ ਵਿੱਚ ਕਿਸੇ ਚੀਜ਼ ਦਾ ਤੋੜਾ ਨਹੀਂ ਹੈ, ਤੂੰ ਜਾ ਬਾਹਰ ਅੰਬ ਦੇ ਬੂਟੇ ਨਾਲੋਂ ਦੇਖ ਅੰਬ ਲੱਗੇ ਹੋਏ ਆ, ਜਾ ਕੇ ਤੋੜ ਕੇ ਲਿਆ। ਭਾਈ ਕੂਰਮ ਨਾਲ ਗਿਆ, ਉਹਨੇ ਵਾਕਈ ਦੇਖਿਆ ਕਿ ਉਸ ਅੰਬ ਨੂੰ, ਉਸ ਅੰਬ ਦੇ ਦਰਖਤ ਨੂੰ ਬਹੁਤ ਸੋਹਣੇ ਸੁੰਦਰ ਸ਼ਾਨਦਾਰ ਅੰਬ ਲੱਗੇ ਹੋਏ ਸੀ। ਭਾਈ ਕੂਰਮ ਲਿਆਇਆ ਅੰਬ ਔਰ ਉਹਨੇ ਗੁਰੂ ਸਾਹਿਬ ਦੇ ਅਰਪਣ ਕੀਤੇ। ਗੁਰੂ ਸਾਹਿਬ ਨੇ ਉਸ ਅੰਬ ਨੂੰ ਛਕਿਆ। ਔਰ ਇੱਥੇ ਮੈਂ ਗੱਲ ਖਾਸ ਤੌਰ ਤੇ ਕਹਿਣਾ ਚਾਹੁੰਦਾ ਕਿ ਜਿਹੜਾ ਇਲਾਕਾ ਸੀ, ਇਹ ਜਿਹੜਾ ਇਲਾਕਾ ਜਿੱਥੇ ਸਿੱਖੀ ਦਾ ਕਦੇ ਵੀ ਕੁਛ ਨਹੀਂ ਸੀ ਹੁੰਦਾ, ਇੱਥੇ ਲੋਕ ਆਮ ਹੁੱਕਾ ਚਿਲਮਾ ਹੋਰ ਦੂਜਾ ਤੀਜਾ ਚੱਲਦਾ ਹੁੰਦਾ ਸੀ, ਪਰ ਗੁਰੂ ਗੁਰੂ ਨੂੰ ਮੰਨਣ ਵਾਲੇ ਬਹੁਤ ਸੀ ਲੋਕ, ਚੰਗੇ ਬਹੁਤ ਸੀ। ਇਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਸੀ, ਇਸ ਗੱਲ ਦਾ ਇਲਮ ਨਹੀਂ ਸੀ। ਤਾਂ ਮੈਂ ਸਮਝਦਾ ਅਸੀਂ ਤਾਂ ਬੜੇ ਭਾਗਾਂ ਵਾਲੇ ਹਾਂ, ਇਸ ਧਰਤੀ ਦੇ ਉੱਤੇ ਆ ਕੇ ਗੁਰੂ ਸਾਹਿਬ ਆਪ ਆਏ ਔਰ ਉਹਨਾਂ ਸੰਗਤਾਂ ਨੂੰ ਪਾਰ ਉਤਾਰਾ ਕੀਤਾ, ਸਿੱਖੀ ਲਿਆਂਦੀ। ਅੱਜ ਇਸ ਧਰਤੀ ਦੇ ਉੱਤੇ ਸਭ ਤੋਂ ਵੱਧ ਸਿੱਖ ਰਹਿੰਦੇ ਨੇ ਔਰ ਸਭ ਤੋਂ ਵੱਧ ਇਸ ਧਰਤੀ ਭਾਗਾਂ ਵਾਲੀ ਹੈ, ਕੀਮਤੀ ਹੈ। ਪਹਿਲਾਂ ਦੁਨੀਆ ਸੋਚਦੀ ਹੁੰਦੀ ਸੀ ਵੀ ਇਹ ਲਾਂਡਰਾਂ, ਘੜੂਆਂ, ਮਨੀ ਮਾਜਰਾ, ਹੋਰ ਦੂਜਾ ਤੀਜਾ, ਇਹ ਤਾਂ ਜੱਗਰਾਂ ਦਾ ਇਲਾਕਾ ਹੈ, ਕੁਛ ਨਹੀਂ ਹੈ। ਪਰ ਗੁਰੂ ਸਾਹਿਬ ਦੀ ਇੰਨੀ ਵੱਡੀ ਕਿਰਪਾ ਹੋਈ ਇੱਥੇ, ਇਹ ਧਰਤੀ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਨਾਲੋਂ ਵੀ ਮਹਿੰਗੀ ਹੋ ਗਈ ਔਰ ਵਧੀਆ ਹੋ ਗਈ। ਹਰ ਦੁਨੀਆ ਦਾ ਮਨੁੱਖ, ਹਰ ਦੁਨੀਆ ਦਾ ਵੱਡਾ ਧਨਾਢ, ਹਰ ਦੁਨੀਆ ਦੇ ਬਾਹਰ ਰਹਿਣ ਵਾਲਾ ਲੋਕ ਉਹ ਚਾਹੁੰਦੇ ਮੇਰਾ ਮੋਹਾਲੀ 'ਚ ਮੇਰਾ ਜ਼ਰੂਰ ਘਰ ਹੋਵੇ, ਮੈਂ ਜਿੱਥੇ ਮਰਜ਼ੀ ਰਵਾਂ, ਮੇਰਾ ਘਰ ਇੱਥੇ ਹੋਣਾ ਚਾਹੀਦਾ, ਮੇਰੇ ਬੱਚੇ ਇੱਥੇ ਰਹਿਣੇ ਚਾਹੀਦੇ ਆ, ਮੈਂ ਜਿੱਥੇ ਮਰਜ਼ੀ ਕੰਮ ਕਰਾਂ। ਪੰਜਾਬ ਵਾਲੇ ਤਾਂ ਕਹਿੰਦੇ ਆ, ਬਠਿੰਡੇ ਵਾਲੇ, ਗੁਰਦਾਸਪੁਰ ਵਾਲੇ, ਫਿਰੋਜ਼ਪੁਰ ਵਾਲੇ ਤਾਂ ਕਹਿੰਦੇ ਆ, ਪਰ ਦੁਨੀਆ ਦਾ ਹਰ ਸਿੱਖ, ਦੁਨੀਆ ਦਾ ਹਰ ਗੁਰੂ ਨੂੰ ਮੰਨਣ ਵਾਲਾ ਉਹ ਚਾਹੁੰਦਾ ਮੇਰਾ ਮੋਹਾਲੀ ਐਸ ਐਸ ਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵਿੱਚ ਮੇਰਾ ਘਰ ਹੋਵੇ। ਇਹ ਕਿਉਂ ਹੈ? ਇਹ ਬਦੌਲਤ ਹੈ ਗੁਰੂ ਹਰਰਾਏ ਸਾਹਿਬ ਦੀ, ਇਹ ਬਦੌਲਤ ਹੈ ਗੁਰੂ ਅੰਬ ਸਾਹਿਬ ਗੁਰਦੁਆਰਾ ਸਾਹਿਬ ਦੀ, ਇਹ ਬਦੌਲਤ ਹੈ ਗੁਰੂ ਸਿੱਖੀ ਦੇ। ਤੋ ਮੈਂ ਤਾਂ ਅੱਜ ਤੁਹਾਨੂੰ ਵਧਾਈ ਦਿੰਦਾ ਇਸ ਗੱਲ ਦਾ, ਤੁਸੀਂ ਇਤਿਹਾਸ ਪੁੱਛਣ ਲਈ ਆਏ ਹੋ, ਤੁਹਾਡਾ ਬੜਾ ਧੰਨਵਾਦ। ਬੜਾ ਲੰਬਾ ਇਤਿਹਾਸ ਹੈ, ਬੜੀ ਸਿੱਖੀ ਸਿੱਖੀ ਦਾ ਇਤਿਹਾਸ ਤਾਂ ਇੰਨਾ ਵੱਡਾ, ਇਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਲਿਖਿਆ ਨਹੀਂ ਜਾ ਸਕਦਾ, ਕਲਮ ਛੋਟੀ ਹੋ ਜਾਂਦੀ ਹੈ, ਸ਼ਬਦ ਛੋਟੇ ਹੋ ਜਾਂਦੇ ਨੇ। ਪਰ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਜੋ ਗੁਰੂ ਦੇ ਸਿੱਖ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜੀ ਸਾਨੂੰ ਸਿੱਖੀ ਦਿੱਤੀ, ਗੁਰੂ ਨਾਨਕ ਪਾਤਸ਼ਾਹ ਨੇ ਸਿੱਖੀ ਦਿੱਤੀ, ਉਹਦਾ ਕੋਈ ਦੁਨੀਆ 'ਚ ਮੇਲ ਨਹੀਂ ਹੈ, ਉਹਦਾ ਦੁਨੀਆ 'ਚ ਕੋਈ ਮੁਕਾਬਲਾ ਨਹੀਂ ਹੈ। ਇਹ ਆਪਣਾ ਸਭ ਕੁਝ ਵਾਰ ਕੇ ਵੀ ਦੂਜਿਆਂ ਦੇ ਕਰਨ ਲਈ ਤਿਆਰ ਨੇ। ਸਾਨੂੰ ਇਹ ਕੁਝ ਦੱਸਿਆ ਗੁਰੂ ਤੇਗ ਬਹਾਦਰ ਸਾਹਿਬ ਦਾ ਤਿੰਨ ਸੌ ਪੰਜਾਹਵਾਂ ਆ ਰਿਹਾ ਦਿਨ, ਆ ਦੁਨੀਆ ਮਨਾ ਰਹੀ ਹੈ, ਉਹਨੂੰ ਸਰਕਾਰਾਂ ਮਨਾ ਰਹੀਆਂ ਨੇ। ਇਸ ਕਰਕੇ ਮਨਾ ਰਹੀਆਂ ਕਿ ਕੋਈ ਗੱਲ ਹੈ ਸੀ ਨਾ, ਕੋਈ ਗੱਲ ਹੈ ਸੀ ਨਾ, ਜਦੋਂ ਬਾਈ ਧਾਰ ਦੇ ਰਾਜੇ ਬਾਹਰਲੇ ਸੂਬਿਆਂ ਤੋਂ ਇੰਨੇ ਪਰੇਸ਼ਾਨ ਹੋ ਗਏ, ਮੁਸਲ ਮੁਗਲ ਰਾਜ ਤੋਂ, ਉਹਨਾਂ ਨੇ ਆ ਕੇ ਬੇਨਤੀ ਕੀਤੀ ਗੁਰੂ ਤੇਗ ਬਹਾਦਰ ਸਾਹਿਬ ਨੂੰ, ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰੋ, ਅਸੀਂ ਤਾਂ ਰੋਜ਼ ਦਿਹਾੜੀ ਗੰਗੂ ਸਾਡੇ ਜਿਹੜੇ ਜੰਜੂ ਆ ਉਹ ਲਾਹ ਲੈਂਦੇ ਆ ਤੇ ਸਾਨੂੰ ਧਰਮ ਤਬਦੀਲ ਕਰਨ ਲਈ ਕਹਿ ਰਹੇ ਨੇ। ਤੇ ਫਿਰ ਗੁਰੂ ਸਾਹਿਬ ਨੇ ਕੀ ਕੀਤਾ ਤੁਹਾਨੂੰ ਪਤਾ ਇਸ ਗੱਲ ਦਾ, ਜੋ ਸਾਡਾ ਇਤਿਹਾਸ ਹੈ, ਜੋ ਪ੍ਰਮਾਤਮਾ ਦੀ ਕਿਰਪਾ। ਸੋ ਮੈਂ ਇਸ ਜਗ੍ਹਾ ਦੇ ਉੱਤੇ ਖੜ੍ਹ ਕੇ ਮਾਣ ਮਹਿਸੂਸ ਕਰਦਾ ਕਿ ਤੁਹਾਡੇ ਨਾਲ ਮੇਰੀ ਗੱਲ ਹੋਈ ਹੈ। ਤੁਸੀਂ ਵੀ ਭਾਗਾਂ ਵਾਲੇ, ਤੁਸੀਂ ਮੱਥਾ ਟੇਕੋ, ਗੁਰੂ ਦਾ ਆਸ਼ੀਰਵਾਦ ਲਵੋ ਔਰ ਇਸ ਧਰਤੀ ਦੇ ਉੱਤੇ ਪਰਮਾਤਮਾ ਦੀ ਇਸ ਤਰ੍ਹਾਂ ਹੁੰਦੀ ਕਿਰਪਾ ਹੁੰਦੀ ਰਹੇ। ਇਹ ਮੇਰਾ ਦਿਲ ਦਾ ਅਰਦਾਸ ਹੈ, ਮੇਰੇ ਦਿਲ ਦੀ। ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।